ਤਾਂ ਇਸ ਵੇਲੇ ਦੀ ਬੜੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੀ ਹਾਂ, ਗਰਮੀ ਤੋਂ ਬਚਣ ਦੇ ਲਈ ਬਠਿੰਡਾ ਦੀ ਸਰਹੰਦ ਨਹਿਰ ਦੇ ਵਿੱਚ ਇੱਕ ਬੱਚਾ ਨਹਾਉਣ ਜਾਂਦਾ। ਜੀ ਹਾਂ, ਬੱਚੇ ਦੀ ਉਮਰ ਮਹਿਜ਼ ਦਸ ਸਾਲ ਦੀ ਦੱਸੀ ਜਾ ਰਹੀ ਹੈ ਤੇ ਪਰਿਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ, ਕਿਉਂਕਿ ਬੱਚੇ ਦੀ ਡੈੱਡ ਬਾਡੀ ਹਜੇ ਤੱਕ ਨਹੀਂ ਮਿਲੀ ਹੈ। ਜੀ ਹਾਂ, ਬੱਚੇ ਦੀ ਸਰਹੰਦ ਨਹਿਰ ਦੇ ਵਿੱਚ ਨਹਾਉਣ ਜਾਂਦਾ ਹੈ ਤੇ ਉੱਥੇ ਜਾ ਕੇ ਉਸਦੀ ਮੌਤ ਹੋ ਜਾਂਦੀ ਹੈ। ਤਾਂ ਬਿਲਕੁਲ ਬਠਿੰਡਾ ਦੇ ਜਨਤਾ ਨਗਰ ਦੇ ਕੋਲ ਨਜ਼ਦੀਕ ਪਰਸਰਾਮ ਨਗਰ ਸਰਹੰਦ ਨਹਿਰ ਵਿੱਚ ਅੱਜ ਇੱਕ ਦਸ ਸਾਲ ਬੱਚਾ, ਜਿਸ ਦਾ ਨਾਂ ਅਜੇ ਕੁਮਾਰ ਦੱਸਿਆ ਜਾ ਰਿਹਾ ਹੈ, ਤੇ ਗਰਮੀ ਤੋਂ ਬਚਣ ਦੇ ਲਈ ਉਹ ਬੱਚਾ ਨਹਾਉਣ ਜਾਂਦਾ ਹੈ ਤੇ ਨਹਿਰ ਦੇ ਵਿੱਚ ਜ਼ਿਆਦਾ ਪਾਣੀ ਦਾ ਵਹਾਅ ਹੋਣ ਦੇ ਕਾਰਨ ਉਹ ਬੱਚਾ ਡੁੱਬ ਜਾਂਦਾ ਹੈ। ਤੇ ਬਠਿੰਡਾ ਦੇ ਵਿੱਚ ਲਗਾਤਾਰ ਸੰਤਾਲੀ ਡਿਗਰੀ, ਅਠਤਾਲੀ ਡਿਗਰੀ ਤਾਪਮਾਨ ਨੋਟ ਕੀਤਾ ਗਿਆ। ਅੱਤ ਦੀ ਗਰਮੀ ਪੈ ਰਹੀ ਹੈ, ਜਿਸ ਦੇ ਕਾਰਨ ਹਰ ਕੋਈ ਪਰੇਸ਼ਾਨ ਨਜ਼ਰ ਆ ਰਿਹਾ। ਹਰ ਇੱਕ ਲੋਕਾਂ ਨੂੰ ਆ ਜਿਹੜਾ ਗਰਮੀ ਦਾ ਕਹਿਰ ਝੱਲਣਾ ਪੈ ਰਿਹਾ। ਤੇ ਬਿਲਕੁਲ ਪਰਿਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਪ੍ਰਸ਼ਾਸਨ ਤੋਂ ਗੁਹਾਰ ਲਗਾ ਰਹੇ ਨੇ ਕਿ ਬੱਚੇ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਲੱਭ ਸਕਣ। ਤਾਂ ਬਿਲਕੁਲ ਬਠਿੰਡਾ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਦਸ ਸਾਲ ਦਾ ਬੱਚਾ ਹੈ, ਜਿਸ ਦਾ ਨਾਂ ਅਜੇ ਕੁਮਾਰ ਦੱਸਿਆ ਜਾ ਰਿਹਾ ਹੈ, ਸਰਹੰਦ ਨਹਿਰ ਦੇ ਵਿੱਚ ਨਹਾਉਣ ਜਾਂਦਾ ਹੈ, ਪਰ ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ ਉਸ ਬੱਚੇ ਦੀ ਪਾਣੀ ਦੇ ਵਿੱਚ ਡੁੱਬਣ ਦੇ ਕਾਰਨ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰਿਕ ਮੈਂਬਰ ਇਸ ਵਕਤ ਪਰੇਸ਼ਾਨ ਨਜ਼ਰ ਆ ਰਹੇ ਨੇ, ਪ੍ਰਸ਼ਾਸਨ ਨੂੰ ਗੁਹਾਰ ਲਗਾ ਰਹੇ ਨੇ ਕਿ ਜਲਦੀ ਤੋਂ ਜਲਦੀ ਉਹਨਾਂ ਦਾ ਬੱਚਾ ਲੱਭ ਕੇ ਉਹਨਾਂ ਦੇ ਹਵਾਲੇ ਕੀਤਾ ਜਾਵੇ, ਚਾਹੇ ਜਿੰਦਾ ਜਾਂ ਫਿਰ ਉਸ ਦੀ ਡੈੱਡ ਬੋਡੀ।
ਸਾਡਾ ਕੀ ਬਣੂਗਾ ਹੁਣ ਹੈ? ਸਾਡਾ ਸਾਰਾ ਕੁਝ ਹੀ ਹੋਈ ਸੀ। ਮੈਂ ਤਾਂ ਕਿਰਾਏ ਤੇ ਹੈ, ਧੰਨ ਦੌਲਤ ਮੇਰਾ ਹੋਈ ਸੀ ਹੈ।
ਆ ਬੱਚੇ ਦੀ ਫੋਟੋ ਹੈ, ਬੱਚੇ ਦੀ ਫੋਟੋ।
ਮੈਨੂੰ ਕੀ ਚਾਹੀਦਾ ਹੈ? ਕੁਝ ਨਹੀਂ ਚਾਹੀਦਾ ਮੇਰਾ ਬੱਚਾ, ਬਸ ਮੈਨੂੰ ਇਨਸਾਫ ਦਿਓ, ਮੇਰਾ ਬੱਚਾ ਵਾ, ਮੇਰਾ ਬੱਚ- ਬੱਚਾ ਕੱਢ ਕੇ ਦਿਓ, ਕਿਤੋਂ ਵੀ ਕੱਢ ਕੇ ਦੇਣ ਸਰਕਾਰ, ਠੀਕ ਹੈ?
ਬਸ ਕੱਟ ਕਰਦੇ ਕੱਟ ਕਰਦੇ ਚਲੋ।
ਅ, ਬਿਲਕੁਲ ਦੇਖ ਸਕਦੇ ਹੋ ਮਾਂ-ਬਾਪ ਦਾ ਰੋ ਕੇ ਬੁਰਾ ਹਾਲ ਹੈਗਾ।
ਮੇਰਾ ਜਵਾਕ ਦੇ ਦੇਣ, ਕਿਤੇ ਵੀ ਹੋਏ ਮੇਰਾ ਬੱਚਾ ਦੇਣ, ਬਸ ਕੁਝ ਨਹੀਂ ਮੰਗਦੇ ਅਸੀਂ ਬਸ।
ਮਾਂ-ਬਾਪ ਕਹਿ ਰਹੇ ਹੈਗੇ ਨੇ ਬੱਚੇ ਡੈੱਡ ਬੋਡੀ ਮਿਲਣੀ ਚਾਹੀਦੀ ਹੈਗੀ ਹੈ, ਕਿਉਂਕਿ ਗਰਮੀ ਜ਼ਿਆਦਾ ਪੈ ਰਹੀ ਹੈਗੀ ਹੈ, ਬੱਚਿਆਂ ਨੂੰ ਇਸ ਬਾਰੇ ਨਹੀਂ ਪਤਾ ਹੁੰਦਾ ਤੇ ਬੱਚੇ ਗਰਮੀ ਬਚਣ ਵਾਸਤੇ ਸਰਹੰਦ ਨਹਿਰ ਚ ਨਹਾ ਰਹੇ ਹੈਗੇ ਨੇ, ਜਿਹਦਾ ਕਿ ਖਮਿਆਜਾ ਇੱਕ ਬੱਚੇ ਨੂੰ ਭੁਗਤਣਾ ਪਿਆ।
ਨਹਿਰ ਬਣਾ ਕੇ ਚੜਤੀ, ਪਹਿਲਾਂ ਪਸ਼ੂ ਬ- ਸਭ ਕੁਝ ਨਿਕਲ ਜਾਂਦਾ ਸੀ ਹੈ।
ਹਾਲੇ ਡੈੱਡ ਬੋਡੀ ਨਹੀਂ ਮਿਲੀ ਹੈਗੀ ਹੈ।
ਚਾਰ ਬੰਦਿਆਂ ਦੇ ਸਾਹਮਣੇ ਮੇਰਾ ਜਵਾਕ ਮਰ ਗਿਆ ਹੈ।
ਪਰਿਵਾਰ ਵਾਲੇ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹੈਗੇ ਨੇ ਵੀ ਡੈੱਡ ਬੋਡੀ ਮਿਲਣੀ ਚਾਹੀਦੀ ਹੈ ਤੇ ਇੱਥੇ ਪੁਲਿਸ ਤ- ਤੈਨਾਤ ਕਰਨੀ ਚਾਹੀਦੀ ਹੈ ਤਾਂ ਜਿਹੜੇ ਬੱਚੇ ਜਿਹੜੇ ਹੈਗੇ ਆ ਦੁਬਾਰ ਤੋਂ ਨਹਾ ਨਹਾਉਣ ਵਾਸਤੇ ਸਰਹੰਦ ਨਾ ਆਉਣ ਤੇ ਹਾਦਸੇ ਤੋਂ ਬਚਾਇਆ ਜਾ ਸਕੇ।
ਮੇਰੇ ਜਵਾਕ ਨੂੰ ਨਹੀਂ ਕੱਢ ਸਕੇ ਲੋਕ। ਆ ਪੁਲਿਸ ਵਾਲਿਆਂ ਦਾ ਕੀ ਕਰੇ ਹੈ? ਕਾਹਦੇ ਵਾਸਤੇ ਬਣੇ ਇਹ ਪੁਲਿਸ ਵਾਲੇ? ਤਮਾਸ਼ਾ ਦੇਖਦੇ ਪੁਲਿਸ ਵਾਲੇ ਆ ਕੇ।
ਬਠਿੰਡਾ ਤੋਂ ਗੋਬਿੰਦ ਸਿੰਘ ਲੁਧਿਆਣਾ ਨਿਊਜ਼ Punjab.
ਰਿਪੋਰਟ ਲਿਖਾ ਦੋ। ਕਾਹਦੀ ਰਿਪੋਰਟ ਲਿਖਾਈਏ?
ਰਿਪੋਰਟ
ਸਾਡਾ ਤਾਂ ਘਰੇ ਸਾਰਾ ਕੁਝ ਹੋਈ ਸੀ ਸਾਡਾ ਤਾਂ।
ਕਿੰਨਵੀਂ ਕਲਾਸ ਚ ਪੜਦਾ ਸੀਗਾ? ਹੈ,
ਚੌਥੀ ਕਲਾਸ 'ਚ ਸੀ।
ਬੱਚੇ ਦਾ ਬਾਈ ਹੁਣ ਤਾਂ ਹੁਣ ਤਾਂ ਚਲੋ ਰਿਪੋਰਟ ਰਿਪੋਰਟ ਅੱਗੇ ਹੁਣ ਜਿਹੜਾ ਵਿਚਾਰਾ
ਚੌਥੀ ਚ ਜੀ। ਤੇ ਤੁਸੀਂ ਜਦੋਂ ਕੰਪਲੇਂਟ ਵਗੈਰਾ ਲਿਖਾਈ ਸੀਗੀ ਬਈ ਐ ਕਰ ਕਿਸੇ ਨੂੰ ਦੱਸਿਆ ਇੱਥੇ ਕੋਈ ਜਾ ਨਹੀਂ ਰਿਹਾ ਸੀਗਾ ਆਉਣ ਜਾਣ ਵਾਲਾ ਵਿਅਕਤੀ?
ਚਾਰ ਬੰਦੇ ਇੱਥੇ ਖੜੇ ਸੀ ਵੀਰੇ, ਮੁੰਡੇ ਖੜੇ ਸੀ, ਮੁੰਡਿਆਂ ਦੇ ਸਾਹਮਣੇ ਮੇਰੇ ਮੁੰਡੇ ਨੇ ਐ ਹੱਥ ਕਰ ਕਰਕੇ ਅ- ਅੰਦਰ ਡੁ- ਡੁੱਬੀ ਗਿਆ,
ਵਾਧੂ ਸੀਗੇ ਜੀ, ਆ ਕਿਸੇ ਨੇ ਦੱਸਿਆ ਹੀ ਨਹੀਂਗਾ। ਪਹਿਲ
ਹਾਂ
ਪਰ ਕਿਸੇ ਨੇ ਨਹੀਂ ਕੱਢਿਆ ਮੇਰੇ ਜਵਾਕ ਨੂੰ ਹੈ। ਇੰਨੇ ਲੋਕ ਬੇਰਹਿਮੀ ਹੈ ਹੈ ਨਿੱਕਾ ਜਿਹਾ ਜਵਾਕ ਨਹੀਂ ਦਿਸਿਆ ਉਹਨਾਂ ਨੂੰ।
ਹਾਂ।
ਇਹ ਨਹਿਰ ਬਣਾ ਕੇ ਚੜਤੀ, ਕੀ ਬਣਾ ਕੇ ਚੜਤਾ ਏ?
ਕਿੰਨ
ਕਿਰਾਏ ਤੇ ਮੈਂ ਇੱਕ ਜਵਾਕ ਸੀ ਮੇਰਾ ਹੈ।
ਕਿੰਨੇ ਘੰਟੇ ਹੋ ਗਏ?
ਘੰਟੇ ਹੁਣ ਡੇਢ ਵਜੇ ਦਾ ਡੁੱਬਿਆ ਹੋਇਆ, ਹੁਣ ਟਾਈਮ ਦੇਖ ਲਓ।
ਕੀ ਨਾਮ ਹੈ ਜੀ ਤੁਹਾਡਾ?
हरे राम शर्मा।
ਇੱਥੇ ਹੀ ਰਹਿੰਦੇ ਹੋ?
हाँ, ਇੱਥੇ ਰਹਿੰਦੇ ਜੀ।
ਕੀ ਗੱਲਬਾਤ ਹੋਈ ਹੈ?
और मुझे
एक बज के पैंतीस मिनट पता लगे कि मुंडा डूब गया। एक बकरी वाला था बूढ़ा जा, उसने बोला कि नहीं नहा, उसने बोला कि नहीं अंकल, मैं रोज़ नहाता हूँ।
ਹਾਂ। ਹੂੰ।
रस्सी पकड़ के छाल मारे इसी को, इतने रस्सी पकड़ा दे वो इतने डूब गया।
ਹੂੰ।
उसके बाद हल्ला कर इतने दो चार आदमी आया, पता नहीं लगे, फिर चले गए।
ਹੂੰ।
इतने सहारे वाले को भी फ़ोन किया, वो भी आया। फिर
ਕਿ ਕਿੰਨੀ ਦੇਰ ਤੋਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹੈ?
पंद्रह बीस मिनट में, हाँ।
ਨਹੀਂ, ਤੁਸੀਂ ਅ, ਗਵਾਚਿਆ ਕਦੋਂ ਆਏ ਜਦੋਂ ਨਹਿਰ ਦੀ?
एक बज के पैंतीस मिनट छाल मारे सी।
ਡੁੱਬ ਗਿਆ ਕਹਿੰਦਾ ਮਤਲਬ?
हाँ, डूब गया।
ਹਾਂ।
हाँ जी, ਉਹਦੇ ਬਾਅਦ ਪਤਾ ਲੱਗਾ ਪੜੋਸੀ ਨੇ, ਫਿਰ ਆਇਆ ਸੀ ਸਭ, ਫਿਰ ਦੇਖੇ ਤੇ ਉਹ ਇੱਥੇ ਹੀ ਹੈ ਪਰਸੋਂ।
ਕਿੱਥੋਂ ਦਾ ਰਹਿਣ ਵਾਲਾ ਮੁੰਡਾ ਇਹ?
S M Z news bureau report.